ਮਹਾਰਾਜਾ ਭੂਪਿੰਦਰ ਸਿੰਘ ਪਟਿਆਲਾ, ਕੀ ਇਹ ਸਿੱਖ ਇਤਿਹਾਸ ਦੇ ਸਭ ਤੋਂ ਅਮੀਰ ਰਾਜਾ ਸਨ? ਇੱਕ ਐਸਾ ਸਿੱਖ ਮਹਾਰਾਜਾ ਜਿਸ ਕੋਲ 35 ਤੋਂ ਵੱਧ ਰੋਲਸ ਰਾਇਸ ਕਾਰਾਂ, ਜਿਸ ਦਾ ਇੱਕ ਹਾਰ ਅੱਜ ਵੀ Cartier ਮਿਊਜ਼ੀਅਮ ਵਿੱਚ ਰੱਖਿਆ ਹੈ, ਜਿਸ ਦੇ ਮਹਿਲਾਂ ਵਿੱਚ ਅੰਗਰੇਜ਼ ਵਾਇਸਰਾਏ ਵੀ ਸਿਰ ਨਿਵਾਉਂਦੇ ਸਨ ਅਤੇ ਜਿਸ ਨੂੰ ਅੰਗਰੇਜ਼ ਵੀ ਕਹਿੰਦੇ ਸਨ the most powerful prince of India. ਕੀ ਮਹਾਰਾਜਾ ਭੁਪਿੰਦਰ ਸਿੰਘ ਵਾਕਈ ਸਭ ਤੋਂ ਅਮੀਰ ਸਿੱਖ ਰਾਜਾ ਸਨ? ਆਓ ਅੱਜ ਪੂਰਾ ਸੱਚ ਜਾਣੀਏ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਮਹਾਰਾਜਾ ਭੁਪਿੰਦਰ ਸਿੰਘ ਦੀ ਦੌਲਤ ਕਿੰਨੀ ਸੀ, ਉਹ ਕਿਉਂ ਦੁਨੀਆ ਭਰ ਵਿੱਚ ਮਸ਼ਹੂਰ ਸਨ, ਉਹਨਾਂ ਦਾ ਸ਼ਾਨਦਾਰ ਜੀਵਨ, ਸਿਆਸਤ ਅਤੇ ਵਿਵਾਦ ਅਤੇ ਉਹਨਾਂ ਦੀ ਵਿਰਾਸਤ ਅੱਜ ਸਾਨੂੰ ਕੀ ਸਿਖਾਉਂਦੀ ਹੈ। ਅਸੀਂ ਇਤਿਹਾਸਿਕ ਤੱਥ ਨੂੰ ਜਾਣਾਂਗੇ। ਅੱਜ ਅਸੀਂ ਗੱਲ ਕਰ ਰਹੇ ਹਾਂ ਪਟਿਆਲਾ ਰਿਆਸਤ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ, ਜਿਨ੍ਹਾਂ ਦੀ ਅਮੀਰੀ ਤੇ ਸ਼ੌਂਕ ਦੇ ਚਰਚੇ ਅੱਜ ਵੀ ਪੂਰੀ ਦੁਨੀਆ ਵਿੱਚ ਹੁੰਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਹਾਰਾਜਾ ਭੁਪਿੰਦਰ ਸਿੰਘ ਦੇ ਜੀਵਨ ਦੇ ਉਹ ਪਹਿਲੂ ਦੇਖਾਂਗੇ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਹੀਂ ਸੁਣੇ ਹੋਣਗੇ। ਉਹਨਾਂ ਦਾ ਖਾਣ ਪੀਣ, ਉਹਨਾਂ ਦੇ ਮਹਿਲ ਅਤੇ ਉਹਨਾਂ ਦੀ ਉਹ ਦੌਲਤ ਜਿਸ ਨੇ ਅੰਗਰੇਜ਼ਾਂ ਦੇ ਵੀ ਹੋਸ਼ ਉਡਾ ਦਿੱਤੇ ਸਨ। ਕੌਣ ਸਨ ਮਹਾਰਾਜਾ ਭੁਪਿੰਦਰ ਸਿੰਘ? ਮਹਾਰਾਜਾ ਭੁਪਿੰਦਰ ਸਿੰਘ ਦਾ ਜਨਮ 1891 ਵਿੱਚ ਪਟਿਆਲਾ ਦੇ ਮੋਤੀ ਬਾਗ ਕਿਲ੍ਹੇ ਵਿੱਚ ਹੋਇਆ ਅਤੇ ਉਹਨਾਂ ਨੇ ਲਾਹੌਰ ਦੇ HCN college ਵਿੱਚ ਸਿੱਖਿਆ ਪ੍ਰਾਪਤ ਕੀਤੀ। ਉਹ ਪਟਿਆਲਾ ਰਾਜ ਦੇ ਮਹਾਰਾਜਾ ਬਣੇ ਸਿਰਫ 9 ਸਾਲ ਦੀ ਉਮਰ ਵਿੱਚ। ਉਸ ਸਮੇਂ ਪਟਿਆਲਾ ਸੀ ਸਭ ਤੋਂ ਅਮੀਰ ਸਿੱਖ ਰਿਆਸਤ, ਸਭ ਤੋਂ ਅਮੀਰ ਪ੍ਰਿੰਸਲੀ ਸਟੇਟ ਅਤੇ ਬ੍ਰਿਟਿਸ਼ ਹਕੂਮਤ ਲਈ ਬਹੁਤ ਮਹੱਤਵਪੂਰਨ ਰਾਜ। ਜਦੋਂ ਗੁਰੂ ਨਾਨਕ ਦੇਵ ਜੀ ਦੇ ਵਸਾਏ ਪਿੰਡ ਕਰਤਾਰਪੁਰ ਨੂੰ ਰਾਵੀ ਦਰਿਆ ਰੋੜ੍ਹ ਕੇ ਲਿਜਾਣ ਲੱਗਾ ਸੀ, ਤਾਂ ਮਹਾਰਾਜਾ ਭੁਪਿੰਦਰ ਸਿੰਘ ਨੇ 1.5 ਲੱਖ ਰੁਪਏ ਖਰਚ ਕਰਕੇ ਬੰਨ੍ਹ ਲਵਾਇਆ ਸੀ। ਮਹਾਰਾਜਾ ਭੁਪਿੰਦਰ ਸਿੰਘ ਨੇ ਇਸ ਤੋਂ ਇਲਾਵਾ 9 ਤੋਂ 11 ਸਾਲ ਦੇ ਬੱਚਿਆਂ ਲਈ ਵਿੱਦਿਆ ਲਾਜ਼ਮੀ ਤੇ ਮੁਫਤ ਕੀਤੀ। ਪੰਜਾਬੀ ਭਾਸ਼ਾ ਨੂੰ ਉਤਸ਼ਾਹ ਦੇਣ ਲਈ 1910 ਵਿੱਚ ਹੀ ਰਾਜ ਦੀ ਭਾਸ਼ਾ ਪੰਜਾਬੀ ਐਲਾਨ ਕਰਕੇ ਸਰਕਾਰੀ ਅਦਾਰਿਆਂ ਵਿੱਚ ਪੰਜਾਬੀ ਦੀ ਵਰਤੋਂ ਲਾਜ਼ਮੀ ਕਰ ਦਿੱਤੀ। ਅਮਰੀਕਾ ਦੀ ਰਮਿੰਗਟਨ ਕੰਪਨੀ ਤੋਂ ਪੰਜਾਬੀ ਦਾ ਟਾਈਪਰਾਈਟਰ ਬਣਵਾਇਆ, ਵਿੱਦਿਅਕ ਸੰਸਥਾਵਾਂ ਨੂੰ ਵਿੱਤੀ ਸਹਾਇਤਾ ਦਿੱਤੀ, ਇਤਿਹਾਸ ਖੋਜ ਵਿਭਾਗ ਦੀ ਸਥਾਪਨਾ ਕੀਤੀ, ਸੰਗੀਤ ਨੂੰ ਉਤਸ਼ਾਹਿਤ ਕਰਨ ਲਈ ਸੰਗੀਤ ਤੇ ਨਾਚ ਦਾ ਵੱਖਰਾ ਵਿਭਾਗ ਖੋਲ੍ਹਿਆ। ਉਹਨਾਂ ਨੇ ਆਯੁਰਵੇਦ ਨੂੰ ਵਧਾਉਣ ਲਈ ਵਿਸ਼ੇਸ਼ ਸਕੂਲ ਖੋਲ੍ਹਿਆ ਸੀ। ਹੁਣ ਆਪਾਂ ਜਾਣਦੇ ਹਾਂ ਕਿ ਮਹਾਰਾਜਾ ਭੁਪਿੰਦਰ ਸਿੰਘ ਦੇ ਕੋਲ ਕਿੰਨੀ ਦੌਲਤ ਸੀ। ਕਿਹਾ ਜਾਂਦਾ ਹੈ ਕਿ ਮਹਾਰਾਜਾ ਦੀ ਨਿੱਜੀ ਦੌਲਤ ਅੱਜ ਦੇ ਹਿਸਾਬ ਨਾਲ ਲੱਖਾਂ ਕਰੋੜ ਰੁਪਏ ਦੇ ਬਰਾਬਰ ਸੀ। ਉਹਨਾਂ ਕੋਲ ਸੀ ਹਜ਼ਾਰਾਂ ਏਕੜ ਜ਼ਮੀਨ, ਸੋਨਾ, ਚਾਂਦੀ, ਹੀਰੇ, ਜਵਾਹਰਾਤ ਦੇ ਖਜ਼ਾਨੇ, ਮਹਿਲ, ਜ਼ਮੀਨਾਂ, ਕਿਲ੍ਹੇ, ਸ਼ਿਕਾਰਗਾਹਾਂ। ਕਿਹਾ ਜਾਂਦਾ ਹੈ ਕਿ ਪਟਿਆਲਾ ਰਾਜ ਦੀ ਆਮਦਨ ਕਈ ਯੂਰਪੀ ਦੇਸ਼ਾਂ ਤੋਂ ਵੀ ਵੱਧ ਸੀ। ਮਹਾਰਾਜਾ ਭੁਪਿੰਦਰ ਸਿੰਘ ਨੂੰ ਹੀਰਿਆਂ ਦਾ ਬਹੁਤ ਸ਼ੌਂਕ ਸੀ। 1928 ਵਿੱਚ ਉਹਨਾਂ ਨੇ ਪੈਰਿਸ ਦੀ ਮਸ਼ਹੂਰ ਕੰਪਨੀ Cartier ਨੂੰ ਇੱਕ ਹਾਰ ਬਣਾਉਣ ਦਾ ਆਰਡਰ ਦਿੱਤਾ। ਇਸ ਹਾਰ ਵਿੱਚ 2930 ਹੀਰੇ ਲੱਗੇ ਹੋਏ ਸਨ, ਜਿਸ ਵਿੱਚ ਦੁਨੀਆ ਦਾ ਸੱਤਵਾਂ ਸਭ ਤੋਂ ਵੱਡਾ ਡੀ ਬੀਅਰਸ ਹੀਰਾ ਵੀ ਸ਼ਾਮਿਲ ਸੀ। ਅੱਜ ਦੇ ਸਮੇਂ ਵਿੱਚ ਇਸ ਹਾਰ ਦੀ ਕੀਮਤ ਅਰਬਾਂ ਰੁਪਏ ਦੱਸੀ ਜਾਂਦੀ ਹੈ। ਮਹਾਰਾਜਾ ਭੁਪਿੰਦਰ ਸਿੰਘ ਕੋਲ ਦੁਨੀਆ ਵਿੱਚੋਂ ਸਭ ਤੋਂ ਵੱਧ ਰੋਲਸ ਰਾਇਸ ਕਾਰਾਂ ਸਨ। ਕੁਝ ਕਾਰਾਂ ਖਾਸ ਤੌਰ ਤੇ ਮਹਾਰਾਜਾ ਲਈ ਬਣਾਈਆਂ ਗਈਆਂ, ਅੱਜ ਵੀ ਇੰਗਲੈਂਡ ਅਤੇ ਭਾਰਤ ਦੇ ਮਿਊਜ਼ੀਅਮ ਵਿੱਚ ਮੌਜੂਦ ਹਨ। ਉਹ ਪਹਿਲੇ ਭਾਰਤੀ ਸਨ ਜਿਨ੍ਹਾਂ ਕੋਲ ਆਪਣਾ ਨਿੱਜੀ ਜਹਾਜ਼ ਸੀ। ਇੰਨਾ ਹੀ ਨਹੀਂ, ਉਹਨਾਂ ਕੋਲ 35 ਤੋਂ ਵੀ ਜ਼ਿਆਦਾ ਰੋਲਸ ਰਾਇਸ ਗੱਡੀਆਂ ਦਾ ਕਾਫਿਲਾ ਸੀ। ਜਦੋਂ ਉਹ ਸੜਕ ਤੇ ਨਿਕਲਦੇ ਸਨ ਤਾਂ ਲੋਕ ਦੇਖਦੇ ਰਹਿ ਜਾਂਦੇ ਸਨ। 1928 ਵਿੱਚ ਮਹਾਰਾਜਾ ਭੁਪਿੰਦਰ ਸਿੰਘ ਫਰਾਂਸ ਗਏ। ਉੱਥੇ ਉਹਨਾਂ ਨੇ Cartier ਕੰਪਨੀ ਨੂੰ ਹੁਕਮ ਦਿੱਤਾ, ਦੁਨੀਆ ਦਾ ਸਭ ਤੋਂ ਸ਼ਾਨਦਾਰ ਹਾਰ ਬਣਾਓ। ਇਸ ਹਾਰ ਵਿੱਚ 2930 ਹੀਰੇ, ਇੱਕ 234 ਕੈਰਟ ਦਾ ਪੀਲਾ ਡਾਇਮੰਡ, ਅਣਗਿਣਤ ਕੀਮਤੀ ਰਤਨ ਸਨ ਅਤੇ ਕੁਝ ਸਾਲਾਂ ਬਾਅਦ ਇਹ ਹਾਰ ਰਹੱਸਮਈ ਤਰੀਕੇ ਨਾਲ ਗਾਇਬ ਹੋ ਗਿਆ। ਲਗਭਗ 60 ਸਾਲ ਬਾਅਦ Cartier ਨੇ ਇਸ ਨੂੰ ਦੁਬਾਰਾ ਤਿਆਰ ਕੀਤਾ। ਅੱਜ ਵੀ ਇਹ ਹਾਰ ਰਾਇਲ ਲਗਜ਼ਰੀ ਦੀ ਦੁਨੀਆ ਦੀ ਨਿਸ਼ਾਨੀ ਹੈ। ਮਹਾਰਾਜਾ ਭੁਪਿੰਦਰ ਸਿੰਘ ਭਾਰਤ ਦੀ ਕ੍ਰਿਕਟ ਟੀਮ ਦੇ ਪਹਿਲੇ ਕਪਤਾਨ ਸਨ। ਪਟਿਆਲਾ 11 ਨੇ ਅੰਗਰੇਜ਼ ਟੀਮਾਂ ਨੂੰ ਹਰਾਇਆ। ਖੇਡ ਰਾਹੀਂ ਵੀ ਉਹਨਾਂ ਨੇ ਰਾਜ ਦੀ ਸ਼ਾਨ ਵਧਾਈ। ਉਹ ਸਮਝਦੇ ਸਨ ਕਿ ਖੇਡ ਵੀ ਤਾਕਤ ਦਾ ਇੱਕ ਹਥਿਆਰ ਹੁੰਦੀ ਹੈ। ਮਹਾਰਾਜਾ ਭੁਪਿੰਦਰ ਸਿੰਘ ਖੇਡਾਂ ਦੇ ਮਹਾਨ ਸਰਪ੍ਰਸਤ ਸੀ ਅਤੇ ਖੁਦ ਇੱਕ ਉੱਘੇ ਖਿਡਾਰੀ ਹੋਣ ਦੇ ਯੋਗ ਪ੍ਰਬੰਧਕ ਸੀ। ਉਹਨਾਂ ਨੇ 1911 ਵਿੱਚ ਇੰਗਲੈਂਡ ਦਾ ਦੌਰਾ ਕਰਨ ਵਾਲੀ ਭਾਰਤੀ ਕ੍ਰਿਕਟ ਟੀਮ ਦੀ ਕਪਤਾਨੀ ਕੀਤੀ ਅਤੇ 1915 ਅਤੇ 1927 ਵਿਚਾਲੇ 27 ਪਹਿਲੇ ਦਰਜੇ ਦੇ ਕ੍ਰਿਕਟ ਮੈਚ ਖੇਡੇ। ਮਹਾਰਾਜਾ ਨੇ ਨਵਾਂਗੜ੍ਹ ਦੇ ਜਾਮ ਸਾਹਿਬ ਸ਼੍ਰੀ ਰਣਜੀਤ ਸਿੰਘ ਦੇ ਸਨਮਾਨ ਵਿੱਚ ਰਣਜੀਤ ਟਰਾਫੀ ਭੇਂਟ ਕੀਤੀ। ਉਹਨਾਂ ਨੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਕੇਂਦਰੀ ਕ੍ਰਿਕਟ ਬੋਰਡ, ਭਾਰਤੀ ਕ੍ਰਿਕਟ ਕੰਟਰੋਲ ਬੋਰਡ BCCI ਦੀ ਸਥਾਪਨਾ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਉਹਨਾਂ ਦੀ ਪੋਲੋ ਟੀਮਾਂ ਪਟਿਆਲਾ 11 ਅਤੇ ਪਟਿਆਲਾ ਟਾਈਗਰਜ਼ ਭਾਰਤ ਦੇ ਸਰਬਸ਼੍ਰੇਸ਼ਠ ਖਿਡਾਰੀਆਂ ਵਿੱਚੋਂ ਇੱਕ ਸਨ। ਇਸ ਤੋਂ ਇਲਾਵਾ ਉਹਨਾਂ ਨੇ 1910 ਵਿੱਚ ਪੰਜਾਬੀ ਨੂੰ ਰਾਜ ਭਾਸ਼ਾ ਬਣਾਇਆ ਅਤੇ ਦੁਨੀਆ ਦਾ ਪਹਿਲਾ ਗੁਰਮੁਖੀ ਟਾਈਪਰਾਈਟਰ ਵੀ ਤਿਆਰ ਕਰਵਾਇਆ। ਕਿਹਾ ਜਾਂਦਾ ਹੈ ਕਿ ਉਹਨਾਂ ਦਾ ਖਾਣਾ 17 ਕਰੋੜ ਦੀ ਚਾਂਦੀ ਦੀਆਂ ਥਾਲੀਆਂ ਵਿੱਚ ਪਰੋਸਿਆ ਜਾਂਦਾ ਸੀ। ਉਹਨਾਂ ਦੇ ਮਹਿਲਾਂ ਵਿੱਚ 300 ਤੋਂ ਵੱਧ ਨੌਕਰ ਚਾਕਰ ਹਮੇਸ਼ਾ ਤੈਨਾਤ ਰਹਿੰਦੇ ਸਨ। ਮਹਾਰਾਜਾ ਭੁਪਿੰਦਰ ਸਿੰਘ ਦਾ ਜੀਵਨ ਅਮੀਰੀ, ਵਿਵਾਦਾਂ ਅਤੇ ਸੱਭਿਆਚਾਰਕ ਯੋਗਦਾਨ ਦਾ ਇੱਕ ਅਨੋਖਾ ਮਿਸ਼ਰਣ ਸੀ। ਜਿੱਥੇ ਉਹਨਾਂ ਦੇ ਸ਼ੌਂਕ ਸ਼ਾਹੀ ਸਨ, ਉੱਥੇ ਹੀ ਪੰਜਾਬੀ ਭਾਸ਼ਾ ਅਤੇ ਖੇਡਾਂ ਲਈ ਉਹਨਾਂ ਦਾ ਯੋਗਦਾਨ ਅੱਜ ਵੀ ਯਾਦ ਕੀਤਾ ਜਾਂਦਾ ਹੈ। ਮਹਾਰਾਜਾ ਭੁਪਿੰਦਰ ਸਿੰਘ ਬ੍ਰਿਟਿਸ਼ ਸਰਕਾਰ ਦੇ ਨੇੜੇ ਸਨ। ਉਹਨਾਂ ਨੂੰ ਅੰਗਰੇਜ਼ਾਂ ਵੱਲੋਂ ਇੱਜ਼ਤ ਮਿਲੀ, ਫੌਜੀ ਟਾਈਟਲ ਮਿਲੇ, ਰਾਜ ਦੀ ਸੁਰੱਖਿਆ ਬਣੀ ਰਹੀ। ਪਰ ਸਵਾਲ ਇਹ ਹੈ ਕਿ ਇਹ ਸਿਆਸਤ ਸੀ ਜਾਂ ਸਮਝੌਤਾ? ਇਤਿਹਾਸ ਅੱਜ ਵੀ ਇਸ ਸਵਾਲ ਤੇ ਵੰਡਿਆ ਹੋਇਆ ਹੈ।